ਦੇਖੋ,
ਕਰਨਾ ਕਰਨਾ ਜੀ।
ਹਰ ਬੰਦੇ ਨੂੰ ਅਧਿਕਾਰ ਹੈ ਆਪਣਾ ਵੋਟ ਪਾਉਣ ਦਾ ਤੇ ਮੈਂ ਵੀ ਪਾਉਣ ਆਇਆ ਜੀ।
ਹੂੰ
ਹਾਂ, ਇੱਕ ਠੀਕ ਹੈ ਕਿ ਇੱਕ ਕੈਂਡੀਡੇਟ ਦੇ ਰੂਪ ਚ ਪਾਉਣ ਆਇਆ ਤੇ ਮੈਂ ਆਪਣਾ ਵੋਟ ਪਾਇਆ, ਮੇਰੇ ਪੂਰੇ ਪਰਿਵਾਰ ਨੇ ਪਾਇਆ।
ਮਾਹੌਲ ਕੀ ਸੀ ਅੰਦਰ? ਮੰਨਦੇ ਹੋ ਜੀ?
ਮਾਹੌਲ ਵਧੀਆ ਜੀ, ਮਾਹੌਲ ਠੀਕ, ਵੋਟ ਹੋਰ ਹੱਦ ਤੱਕ ਅੱਛਾ ਵੋਟ ਹੈ।
ਸਰ, ਮੁਕਾਬਲਾ ਕਿੰਨਾ ਨਾਲ ਮੰਨਦੇ ਹੋ?
ਸਭ ਨਾਲ ਮੁਕਾਬਲਾ ਜੀ।
ਕੱਲ ਜਿਹੜੀ ਘਟਨਾ ਵਾਪਰੀ ਉਸ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਇਲਜ਼ਾਮਬਾਜ਼ੀ ਲੱਗ ਰਹੀ।
ਨਹਾਇਤ ਨਹਾਇਤ ਸ਼ਰਮਨਾਕ ਘਟਨਾ ਹੈ। ਪੰਜਾਬ ਦਾ ਹਾਲਾਤ ਜੋ ਅੱਜ ਬਦ ਤੋਂ ਬੱਤਰ ਹੋਏ ਆ, ਉਹਦੇ ਪਿੱਛੇ ਅਜਿਹੀਆਂ ਘਟਨਾਵਾਂ ਕਿ ਪਹਿਲਾਂ ਲੋਕ ਨਜਾਇਜ਼ ਪੈਸਾ ਖਰਚਦੇ ਨੇ, ਜਿੱਤਣ ਦੇ ਹਥਕੰਡੇ, ਇਹ ਉਹਨਾਂ ਪਾਰਟੀਆਂ ਦੀਆਂ ਨਿਸ਼ਾਨੀਆਂ ਜਿਨ੍ਹਾਂ ਜਿਨ੍ਹਾਂ ਨੂੰ ਹਾਰ ਦਾ ਡਰ ਸਤਾ ਰਿਹਾ। ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹ ਨਿਸ਼ਚਿਤ ਰੂਪ 'ਚ ਹਾਰੀਆਂ ਹੋਈਆਂ ਪਾਰਟੀਆਂ ਨੇ, ਉਹ ਬਾਜੀ ਹਾਰ ਚੁੱਕੀਆਂ। ਇਸ ਕਰਕੇ ਉਹ ਗਲਤ ਰਾਹ ਅਪਣਾ ਕੇ, ਪੈਸਾ ਵੰਡ ਕੇ, ਸ਼ਰਾਬ ਵੰਡ ਕੇ ਜਾਂ ਰਾਸ਼ਨ ਵੰਡ ਕੇ ਗਰੀਬ ਤੋਂ ਵੋਟ ਲੈਣਾ ਚਾਹੁੰਦੀਆਂ ਨੇ ਔਰ ਫਿਰ ਬਾਅਦ ਚ ਗਰੀਬ ਦਾ ਉਹਨਾਂ ਨੇ ਖੂਨ ਚੂਸਣਾ। ਮੈਂ ਤਾਂ ਇਸ ਇਲਾਕੇ ਦੀ ਸਾਰੀ ਜਨਤਾ ਨੂੰ ਇਹ ਗੱਲ ਦੀ ਅਪੀਲ ਕਰਾਂਗਾ ਕਿ ਪੰਜਾਬ ਦੇ ਭਲੇ ਲਈ, ਪੰਜਾਬ ਦੇ ਅੱਛੇ ਅੱਛੇ ਭਵਿੱਖ ਲਈ ਆਪਾਂ ਸਹੀ ਨੂੰ ਚੁਣੀਏ, ਸਹੀ ਨੂੰ ਵੋਟ ਪਾਈਏ। ਬਸ ਮੈਂ ਤਾਂ ਇੰਨੀ ਗੱਲ ਕਹਿਣੀ ਹੈ।
ਦਿਲਾਂ ਦੀ ਧੜਕਣ ਤੇਜ਼ ਆ ਅੱਜ।
ਨਹੀਂ, ਮੈਂ ਤਾਂ ਤੁਹਾਨੂੰ ਦੇਖੋ ਪੰਦਰਾਂ ਦਿਨ ਦੀ ਕੰਪੇਨ 'ਚ ਤੁਸੀਂ ਮੈਨੂੰ ਮਿਲਦੇ ਰਹੇ ਹੋ, ਮੇਰੇ ਕਿਤੇ ਚਿਹਰੇ ਤੇ ਤੁਹਾਨੂੰ ਕੋਈ ਸ਼ਿਕਨ ਨਜ਼ਰ ਆਇਆ ਹੋਵੇ? ਨਾ ਅੱਜ ਹੈ ਨਾ ਪੰਦਰਾਂ ਦਿਨ ਰਿਹਾ। ਬੜੀ ਖੁਸ਼ੀ-ਖੁਸ਼ੀ ਚੋਣ ਲੜੀ। ਉਹਦੇ ਪਿੱਛੇ ਇੱਕ ਕਾਰਨ ਹੈ, ਉਹ ਕਾਰਨ ਹੈ ਆਪਣੇ ਇਲਾਕੇ ਦੀ ਜਨਤਾ ਦਾ ਪਿਆਰ ਇੰਨਾ ਮਿਲ ਰਿਹਾ, ਮੇਰੀ ਸੋਚ ਤੋਂ ਹੀ ਪਰੇ ਹੈ। ਤੁਸੀਂ ਦੇਖਿਓ, ਇਹ ਜਦੋਂ ਤੇਈ ਨੂੰ ਰਿਜ਼ਲਟ ਆਣੇ ਆ ਨਾ, ਤੇ ਲੁਧਿਆਣਾ ਪੱਛਮੀ ਦੇ ਨਤੀਜੇ ਪੰਜਾਬ ਦੇ ਇਤਿਹਾਸ 'ਚ ਇੱਕ ਨਵਾਂ ਮੀਲ ਪੱਥਰ ਔਰ ਨਵਾਂ ਨੀਂਹ ਪੱਥਰ ਰੱਖਣਗੇ।
ਜੇ ਲੋਕ ਤੁਹਾਨੂੰ ਜਿੱਤ- ਅਹ ਜਿਤਾਉਂਦੇ ਆ ਤਾਂ ਕਿਹੜੇ ਮੁੱਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਦੇਖੋ, ਬਹੁਤ ਮੁੱਦੇ ਆ ਜੀ। ਪਹਿਲਾ ਮੁੱਦਾ ਤਾਂ ਇਹ ਹੈ ਕਿ ਇਸ ਜੀ ਜੰਜਾਲ, ਜਿਸ ਜੰਜਾਲ 'ਚ ਪੰਜਾਬ ਸਾਡਾ ਫਸਿਆ, ਇਹ ਚੋਂ ਪਹਿਲਾਂ ਬਾਹਰ ਕੱਢੀਏ ਉਹਨੂੰ। ਬਾਹਰ ਕੱਢ ਕੇ ਅੱਜ ਹਾਲਾਤ ਇਹ ਹੈ ਕਿ ਪੰਜਾਬ ਆਈਸੀਯੂ 'ਚ ਹੈ, ਉਹਨੂੰ ਬਾਹਰ ਪਹਿਲਾਂ ਅਸੀਂ ਵਾਰਡ 'ਚ ਲੈ ਕੇ ਆਉਣਾ ਔਰ ਫਿਰ ਉਹਦਾ ਇਲਾਜ ਕਰਕੇ ਆਪਾਂ ਅੱਗੇ ਵਧਣਾ। ਪੰਜਾਬ ਦੀ ਮਾਲੀ ਹਾਲਤ ਅੱਜ ਬਦ ਨਾਲੋਂ ਬੱਤਰ ਹੋ ਚੁੱਕੀ ਹੈ। ਪੰਜਾਬ ਦਾ ਕਿਸਾਨ ਅੱਜ ਤਰਾਹੀ ਤਰਾਹੀ ਕਰ ਰਿਹਾ, ਪੰਜਾਬ ਦਾ ਵਪਾਰੀ ਅੱਜ ਮਾਯੂਸ ਹੈ, ਪੰਜਾਬ ਦਾ ਇੰਡਸਟਰੀਜ਼ ਪੰਜਾਬ ਛੱਡ ਕੇ ਦੂਜੀਆਂ ਸਟੇਟਾਂ 'ਚ ਜਾ ਰਿਹਾ। ਕਿੰਨੇ ਮੁੱਦੇ ਨੇ ਜੀ, ਇਹ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਵੀ ਕੁਝ ਜਿਹੜੇ ਪੰਜਾਬ ਦੇ ਦੁਸ਼ਮਣ ਹੈ, ਇਹਨਾਂ ਮੁੱਦਿਆਂ ਨੂੰ ਡਿਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਇਹ ਡਿਲੀਟ ਨਹੀਂ ਹੋਣੇ। ਸਭ ਤੋਂ ਵੱਡੀ ਗੱਲ ਜਿਹਦੀ ਅਸੀਂ ਹਮੇਸ਼ਾ ਹਾਮੀ ਰਹੇ ਆ, ਉਹ ਪੰਜਾਬ ਦਾ ਭਾਈਚਾਰਾ, ਜਿਹਨੂੰ ਜੋੜ ਕੇ ਰੱਖਣ ਦਾ ਕੰਮ ਕਰਨਾ। ਪੰਜਾਬ ਦਾ ਭਾਈਚਾਰੇ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ
ਜਿਵੇਂ ਜੀ, ਇਹ ਅਗਰ ਇੱਕ ਇੱਕ ਸਵਾਲ ਲੈ ਲਓ, ਅਗਰ ਜਿੱਤਦੇ ਹੋ ਤਾਂ ਵਿਧਾਨ ਸਭਾ ਦੇ ਵਿੱਚ ਦੇਖੋ ਵਿਰੋਧੀ ਸਰਕਾਰ ਬੈਠੀ ਹੋਈ ਹੈ, ਤੁਸੀਂ ਖੁਦ ਕਹਿੰਦੇ ਹੋ ਕਿ ਅ, ਅ, ਜਿਹੜਾ
ਗੁਪਤਾ ਜੀ, ਤੁਹਾਡੀ ਜਿੱਤ ਦੋ ਹਜ਼ਾਰ ਸਤਾਈ ਦੀ ਕੀ ਦੇਖਦੇ ਹੋ ਆਪਣੀ ਜਿੱਤ ਨੂੰ ਲੈ ਕੇ ਜੇ ਹੁੰਦੀ ਆ? ਹਾਂ ਹਾਂ।
ਹੌਲੀ ਯਾਰ, ਹੌਲੀ
ਇੱਥੇ ਕੰਮ ਕਰਵਾਏ ਜਾਣਗੇ, ਲੋਕਾਂ ਦਾ ਪਿਆਰ ਮੋੜੋਗੇ ਕਿੱਦਾਂ ਅਗਰ ਜਿੱਤਦੇ ਹੋ ਤਾਂ?
ਵੀਰੇ ਉੱਤੇ।
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੁਹਾਡਾ ਸਵਾਲ ਵੀ ਬੜਾ ਵਧੀਆ ਕਿ ਵਿਰੋਧੀ, ਸਾਡੇ ਵਿਰੋਧੀਆਂ ਦੀ ਸਰਕਾਰ ਹੈ, ਉਹਨਾਂ ਦੀ ਮਨਸ਼ਾ ਵੀ ਕੋਈ ਵਧੀਆ ਨਹੀਂ ਹੈਗੀ, ਪਰ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਲੜਾਈ ਲੜਦਾ ਰਹੂੰਗਾ, ਇਹਨਾਂ ਦੇ ਕਿਰਦਾਰ ਨੂੰ ਲੋਕਾਂ 'ਚ ਐਕਸਪੋਜ਼ ਕਰੂੰਗਾ ਔਰ ਮੈਂ ਸਪੈਸ਼ਲ ਸੈਂਟਰ ਸਰਕਾਰ ਕੋਲੇ, ਮੋਦੀ ਜੀ ਕੋਲੇ ਜਾ ਕੇ ਇਸ ਗੱਲ ਦੀ ਗੁਹਾਰ ਵੀ ਲਗਾਊਂਗਾ, ਸਾਰੀਆਂ ਗੱਲਾਂ ਉਹਨਾਂ ਨੂੰ ਦੱਸੂੰਗਾ ਕਿ ਇਹ ਇਹ ਹਾਲਾਤ ਨੇ, ਜੋ ਕੁਝ ਹੋ ਰਿਹਾ, ਸੋ ਇਹ ਦੱਸਣ ਦੀ ਜ਼ਰੂਰਤ ਹੈ। ਔਰ ਤੁਸੀਂ ਇਹ ਦੇਖਿਓ ਵੀ ਕਿਤੇ ਮੈਨੂੰ ਇਸ ਗੱਲ 'ਚ ਕਿਤੇ ਵੀ ਹਲਕਾ ਨਾ ਜਾਣੇ, ਤੁਸੀਂ ਵੀ ਨਾ ਇਹ ਸਮਝੋ ਕਿ ਮੈਂ ਕੋਈ ਆਪਣੇ ਇਲਾਕੇ ਦੇ ਲੋਕਾਂ ਦੀ ਗੱਲ ਨਹੀਂ ਕਰੂੰਗਾ। ਪੂਰਾ ਪੈਰ ਜਮਾ ਕੇ ਜਿੱਥੇ ਵਿਧਾਨ ਸਭਾ 'ਚ ਲੜਾਈ ਲੜਨੀ ਹੈ, ਉੱਥੇ ਸੜਕਾਂ ਤੇ ਵੀ ਲੜਾਈ ਲੜਦਾ ਨਜ਼ਰ ਆਊਂਗਾ ਤੁਹਾਨੂੰ,
ਠੀਕ।
ਧੰਨਵਾਦ ਜੀ।
ਚਿੰਤਾ ਨਾ ਕਰੋ।
ਸਰ, ਵੋਟ ਕਾਸਟ ਕਰ ਲਈ ਆਪਣੀ?